ਹਾਂਜੀ, ਮੈਂ ਸ਼ੰਭੂ ਬਾਰਡਰ ਖੜ੍ਹਾ, ਪਿੱਛੇ ਤੁਸੀਂ ਦੇਖ ਲਓ ਧਰਨਾ ਚੱਲਦਾ ਆਪਣਾ। ਅਤੇ ਤੁਹਾਨੂੰ ਪਤਾ ਹੀ ਆ ਕਿੰਨਾ ਅੱਤਿਆਚਾਰ ਹੋਇਆ, ਕਿੰਨੇ ਕਿੰਨੇ ਵੱਡੇ ਧਮਾਕੇ ਹੋਏ ਨੇ ਅੱਥਰੂ ਗੈਸਾਂ ਦੇ, ਕਿੰਨੀ ਆਵਾਜ਼ ਆਈ ਆ ਉਹਨਾਂ ਦੀ। ਅਤੇ ਇੱਕ ਬਿਆਨ ਦੇਖਿਆ ਭਗਵੰਤ ਮਾਨ ਉਹਨਾਂ ਦਾ, ਪੰਜਾਬ ਦੇ ਮੁੱਖ ਮੰਤਰੀ ਦਾ, ਉਹ ਕਹਿੰਦੇ ਕਿ ਭਾਈ ਮੈਂ ਕੋਈ ਹੁਣ ਜਿਵੇਂ ਨੌਜਵਾਨ ਦਾ ਨੌ ਸ਼ੁਭਕਰਨ ਮੈਂ ਨਹੀਂ ਮਰਨ ਦੇਵਾਂਗਾ, ਐਂ ਕਿਹਾ ਉਹਨਾਂ ਨੇ। ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਭਾਈ ਤੁਹਾਡੀ ਹੱਦ ਦੇ ਵਿੱਚ ਆ ਕੇ ਬੰਦੇ ਕੁੱਟੇ ਜਾਂਦੇ ਨੇ ਪੁਲਿਸ ਆਰਮੀ ਵੱਲੋਂ, ਟਰੈਕਟਰ ਸ਼ਾ ਟਰੈਕਟਰ ਜਿੰਨੇ ਵੀ ਨੇ ਭੰਨੇ ਜਾਂਦੇ ਨੇ, ਅਤੇ ਮਾਤਾ ਗੁਜਰੀ ਜੀ ਦਾ ਸਾਡੇ ਸਿੰਘਾਂ ਦੇ ਪੋਸਟਰ ਫਾੜੇ ਜਾਂਦੇ ਨੇ ਅਤੇ ਕਿਸਾਨੀ ਝੰਡੇ ਨੇ ਜਿਹੜੇ ਉਹ ਪੈਰਾਂ ਦੇ ਵਿੱਚ ਖਿੱਚ ਕੇ ਪਾੜੇ ਜਾਂਦੇ ਨੇ, ਪੈਰਾਂ ਦੇ ਵਿੱਚ ਮਿੱਧੇ ਜਾਂਦੇ ਨੇ, ਰੋਲੇ ਜਾਂਦੇ ਨੇ। ਅਤੇ ਹਾਲਾਤ ਤੁਹਾਨੂੰ ਪਤਾ ਹੀ ਆ। ਸਾਹਮਣੇ ਇੱਕ ਬੋਰਡ ਆ, ਆਹ ਦੇਖ ਲਓ ਬੋਰਡ, ਇਹ ਬੋਰਡ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਹੋਈ ਪਈ ਆ ਇਹਦੀ। ਇਹ ਬੰਬਾਂ ਦੇ ਨਾਲ ਹੋਇਆ ਪਿਆ, ਤੁਹਾਡੇ ਸਾਹਮਣੇ ਜਲਿਆ ਹੋਇਆ ਪਿਆ, ਦੇਖ ਲਓ। ਇੱਕ ਬੋਰਡ ਤੁਸੀਂ ਉਹ ਦੇਖਿਆ ਹੋਣਾ ਵੱਡਾ, ਕਿਵੇਂ ਆਰ ਪਾਰ ਉਹਦੇ ਚਾਦਰ ਦੇ ਵਿੱਚ, ਲੋਹੇ ਦੀ ਚਾਦਰ ਦੇ ਵਿੱਚ ਬੰਬ ਨਿਕਲੇ ਹੋਏ ਨੇ, ਇੰਨੀ ਸਪੀਡ ਨਾਲ, ਇੰਨੇ ਜ਼ੋਰ ਨਾਲ ਆਏ ਹੋਏ ਨੇ। ਤਾਂ ਸਾਡਾ ਜਿਹੜਾ ਆਮ ਲੋਕਾਂ ਦਾ ਮਾਸ ਆ, ਆਮ ਸਰੀਰ ਆ, ਇਹ ਤਾਂ ਇਹਦੇ ਸਾਹਮਣੇ ਕੀ ਆ। ਤਾਂ ਹੀ ਸਾਡਾ ਤਿੰਨ ਚਾਰ ਸੌ ਨੌਜਵਾਨ ਬਜ਼ੁਰਗ ਜ਼ਖਮੀ ਹੋਇਆ ਪਿਆ, ਹੋਸਪਿਟਲਾਂ ਦੇ ਵਿੱਚ ਪਿਆ। ਅਸੀਂ ਵੀ ਪੱਟਾ, ਮੇਰੇ ਵੀ ਪੱਟ 'ਤੇ ਉੱਦਣ ਤੇਰ੍ਹਾਂ ਫਰਵਰੀ ਨੂੰ ਗੋਲਾ ਲੱਗਿਆ। ਅਸੀਂ ਵਿਚਰਦੇ ਸੀ, ਤੇਰ੍ਹਾਂ ਫਰਵਰੀ ਨੂੰ ਮੋਰਚਾ ਫਤਿਹ ਹੋ ਜਾਣਾ ਅਤੇ ਅੱਗੇ ਵਧ ਜਾਣਾ ਸੀ ਜੇ ਇੰਨੇ ਨਾ ਮਾਰੂ ਹਥਿਆਰ ਚਲਾਉਂਦੇ। ਇਹ ਤਾਂ ਹੁਣ ਮਾਰੂ ਹਥਿਆਰ ਚਲਾਉਣ ਲੱਗ ਪਏ। ਜਿਵੇਂ ਹੁਣ ਉਹ ਮੁੰਡਾ ਮਰਿਆ ਇੱਕੀ ਸਾਲ ਦਾ ਨੌਜਵਾਨ, ਉਹਦੇ ਤਾਂ ਸ਼ਰੇਆਮ ਗੋਲੀ ਮਾਰੀ ਆ। ਤੇਰ੍ਹਾਂ ਫਰਵਰੀ ਨੂੰ ਇੱਥੇ ਸ਼ੰਭੂ ਬਾਰਡਰ 'ਤੇ ਵੀ ਨੌਜਵਾਨ ਦੇ ਆਰ ਪਾਰ ਬਾਂਹ 'ਤੇ ਗੋਲੀ ਮਾਰੀ ਗਈ ਆ। ਹੁਣ ਕਿਸਾਨ ਲੀਡਰ ਨੇ, ਕਿਸਾਨ ਲੀਡਰ ਇੱਕੀ ਫਰਵਰੀ ਨੂੰ ਮੂਹਰੇ ਹੋ ਕੇ ਤੁਰੇ ਸੀ ਉਰੇ ਸ਼ੰਭੂ ਬਾਰਡਰ 'ਤੇ, ਅਤੇ ਉਹਨਾਂ ਦੇ ਵੀ ਪੈਰਾਂ ਦੇ ਵਿੱਚ, ਉਹਨਾਂ ਦੇ ਵੀ ਸਿਰ ਦੇ ਉੱਤੇ ਅੱਥਰੂ ਗੈਸ ਦਾੜ ਦਾੜ ਸਿੱਟੇ ਗਏ ਨੇ ਉੱਦਣ। ਬਹੁਤ ਭਿਆਨਕ ਮੰਜ਼ਰ ਸੀ, ਤੁਸੀਂ ਤਾਂ ਘਰਾਂ 'ਚ ਬੈਠੇ ਦੇਖਿਆ ਹੋਣਾ। ਅਤੇ ਇੱਥੇ ਬੇਜ਼ਮੀਨੇ ਅਤੇ ਬਹੁਤ ਘੱਟ ਜ਼ਮੀਨੇ ਤੁਰੇ ਫਿਰਦੇ ਨੇ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਲੋਕਾਂ ਲਈ। ਅਤੇ ਜਿਹੜੇ ਬਹੁਤ ਜ਼ਿਆਦਾ ਜ਼ਮੀਨਾਂ ਵਾਲੇ ਲੋਕ ਨੇ, ਕਿਸਾਨ ਨੇ ਬਹੁਤ ਜ਼ਿਆਦਾ, ਤਾਂ ਉਹ ਘਰੇ ਹੀ ਬੈਠੇ ਨੇ, ਘਰੇ ਬੈਠੇ ਤਮਾਸ਼ਾ ਦੇਖੀ ਜਾਂਦੇ ਨੇ, ਸੱਥਾਂ ਦੇ ਵਿੱਚ ਤਮਾਸ਼ਾ ਬੈ ਗੱਲਾਂ ਕਰੀ ਜਾਂਦੇ ਨੇ, ਆਹ ਹੋ ਗਿਆ, ਉਹ ਹੋ ਗਿਆ, ਪਰ ਉੱਠ ਕੇ ਤਾਂ ਇੱਥੇ ਆਉਂਦੇ ਨਹੀਂ ਹੈਗੇ। ਸੋ ਸਾਰਿਆਂ ਨੂੰ ਚਾਹੀਦਾ ਕਿ ਇਹ ਸਾਰਿਆਂ ਦੀ ਸਾਂਝੀ ਲੜਾਈ ਆ। ਇਹ ਲੜਾਈ ਮਜ਼ਦੂਰਾਂ ਦੀ ਵੀ ਆ, ਕਿਸਾਨਾਂ ਦੀ ਇਕੱਲੀ ਹੈ ਨਹੀਂ, ਕਿਉਂਕਿ ਮਜ਼ਦੂਰ ਦੀ ਜਿਹੜੀ ਤਨਖਾਹ ਦਿਹਾੜੀ ਤਿੰਨ ਚਾਰ ਸੌ ਆ, ਉਹ ਇੱਥੇ ਸੱਤ ਸੌ ਰੱਖੀ ਹੋਈ ਆ ਕਿ ਸੱਤ ਸੌ ਹੋਣੀ ਚਾਹੀਦੀ ਹੈ। ਇਸ ਕਰਕੇ ਮਜ਼ਦੂਰਾਂ ਦਾ ਵੀ ਆਉਣਾ ਬਹੁਤ ਜ਼ਰੂਰੀ ਆ।
ਜੇਕਰ ਇਹ ਕਿਸਾਨੀ, ਜੇਕਰ ਇਹ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਹੁੰਦੀਆਂ ਨੇ, ਤਾਂ ਫਿਰ ਜਿਹੜੀ ਅੱਜ ਤੁਹਾਨੂੰ ਫਰੀ ਦੀ ਕਣਕ ਆਟਾ ਮਿਲਦਾ ਜਾਂ ਦੋ ਰੁਪਏ ਦਾ ਕਣਕ ਆਟਾ ਮਿਲਦਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਮਿਲਣਾ। ਉਹ ਤਾਂ ਤੁਹਾਨੂੰ ਬਹੁਤ ਮਹਿੰਗਾ ਮਿਲਣਾ ਅਤੇ ਤੁਸੀਂ ਉਦੋਂ ਪਛਤਾਵੇ ਪਛਤਾਇਆ ਕਰਨਾ ਕਿ ਭਾਈ ਅਸੀਂ ਕਿਉਂ ਨਹੀਂ ਖੜ੍ਹੇ ਸੀ ਉਸ ਸਮੇਂ ਕਿਸਾਨਾਂ ਨਾਲ, ਕਿਉਂਕਿ ਇਹ ਤਾਂ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਸੀ। ਪੂਰੇ ਦੇਸ਼ ਦੀ ਕਿਸਾਨੀ ਲਈ ਲੜਦਾ ਪੰਜਾਬ ਅਤੇ ਹਰਿਆਣਾ। ਬਾਕੀ ਸਟੇਟਾਂ ਦੇ ਕਿਸਾਨ ਥੋੜ੍ਹਾ ਜਿਹਾ ਯੂਪੀ ਉੱਠ ਕੇ ਆਉਂਦਾ ਅਤੇ ਬਾਕੀ ਸਟੇਟਾਂ ਦੇ ਜਿਹੜੇ ਕਿਸਾਨ ਨੇ ਉਹ ਤਾਂ ਦਿਖਦੇ ਹੀ ਨਹੀਂ ਹੈਗੇ। ਲੜਾਈ ਪੰਜਾਬ ਹਰਿਆਣਾ, ਥੋੜ੍ਹਾ ਜਿਹਾ ਯੂਪੀ ਲੜੀ ਜਾਂਦਾ, ਬਾਕੀ ਕੋਈ ਨਹੀਂ ਉੱਠ ਕੇ ਆਉਂਦਾ। ਸੋ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਸਾਰਿਆਂ ਦੀ ਸਾਂਝੀ ਲੜਾਈ ਹੈ ਇਹ। ਕਾਰਪੋਰੇਟ ਘਰਾਣੇ ਜ਼ਮੀਨਾਂ ਹਥਿਆਉਣਾ ਫਿਰਦੇ ਨੇ। ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਜ਼ਮੀਨਾਂ ਆ ਗਈਆਂ ਤਾਂ ਤੁਹਾਨੂੰ ਉਹਨਾਂ ਨੇ ਤਾਂ ਮਰਜ਼ੀ ਨਾਲ ਜਿਹੜੀ ਕਣਕ ਆ, ਚੌਲ ਆ ਜਾਂ ਕੋਈ ਹੋਰ ਫਸਲ ਆ, ਉਹਨਾਂ ਨੇ ਮਰਜ਼ੀ ਦੇ ਨਾਲ ਦਿਆ ਕਰਨੀ ਆ। ਇਸ ਕਰਕੇ ਸਾਰਿਆਂ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਮਤਭੇਦ ਨੇ, ਉਹਨਾਂ ਨੂੰ ਮਤਭੇਦ ਭੁੱਲ ਕੇ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਲੋਕਾਂ ਲਈ ਅੱਗੇ ਆਉਣਾ ਪੈਣਾ। ਹੁਣ ਸਾਡੇ ਕਿਸਾਨ ਜਥੇਬੰਦੀਆਂ ਨੇ ਇਹ ਰਣਨੀਤੀ ਬਣਾ ਰਹੀਆਂ ਨੇ, ਚਲੋ ਚੰਗੀ ਗੱਲ ਆ, ਇਕੱਠੇ ਹੋਣ ਲੱਗ ਪਏ, ਸਿਰ ਜੋੜਨ ਲੱਗ ਪਏ ਅਤੇ ਅੱਗੇ ਹੁਣ ਜ਼ਰੂਰ ਤੁਰੋ ਤੁਸੀਂ, ਹੰਭਲਾ ਮਾਰੋ, ਆਓ ਇੱਥੇ ਵਿੱਚ ਮੈਦਾਨ ਦੇ। ਹੁਣ ਤੇਰ੍ਹਾਂ ਫਰਵਰੀ ਦਾ ਇੱਥੇ ਆ ਮੈਂ ਤੁਹਾਡੇ ਸਾਹਮਣੇ, ਮੂਹਰੇ ਹੋ ਕੇ ਲੜਿਆ ਵੀ ਆ, ਮੂਹਰੇ ਹੋ ਕੇ ਲੜਿਆ ਵੀ ਆ ਅਤੇ ਪੱਟ 'ਤੇ ਗੋਲਾ ਵੀ ਖਾਧਾ। ਫਿਰ ਵੀ ਲੜਦੇ ਆ, ਫਿਰ ਵੀ ਇੱਥੇ ਭੱਜੇ ਫਿਰਦੇ ਆ ਮੂਹਰੇ। ਕਿਉਂ? ਕਿਉਂਕਿ ਪੰਜਾਬ ਆ ਜਿਹੜਾ, ਪੰਜਾਬ ਦੀ ਹੋਂਦ ਦੀ ਗੱਲ ਆ, ਪੰਜਾਬ ਦੇ ਲੋਕਾਂ ਦੀ ਗੱਲ ਆ। ਮੈਨੂੰ ਤਾਂ ਬਹੁਤ ਦਰਦ ਆ ਆਪਣੇ ਪੰਜਾਬ ਦਾ, ਆਪਣੇ ਪੰਜਾਬ ਦੇ ਲੋਕਾਂ ਦਾ। ਇਹ ਦਰਦ ਸਾਰਿਆਂ ਦੇ ਦਿਲਾਂ ਵਿੱਚ ਹੋਣਾ ਚਾਹੀਦਾ, ਤਾਂ ਕੁਛ ਬਣ ਸਕਦਾ, ਤਾਂ ਹੀ ਆਪਾਂ ਮੋਰਚੇ ਜਿੱਤ ਸਕਦੇ ਆ। ਇੱਕ ਪਾਸੇ ਕਹਿੰਦੇ ਆ ਕਿ ਇੰਨਾ ਸਮਾਂ ਮੋਰਚਾ ਲੰਮਾ ਚੱਲ ਪਿਆ ਅਤੇ ਪਹਿਲਾਂ ਤਾਂ ਇਉਂ ਪੱਟ ਕੇ ਮਾਰਿਆ ਸੀ। ਉਹ ਜਿਹੜਾ ਛੱਬੀ ਨਵੰਬਰ ਵੀਹ ਸੌ ਵੀਹ ਵਾਲਾ ਮੋਰਚਾ ਸੀ, ਉਹ ਤਾਂ ਬਹੁਤ ਸੌਖਾ ਸੀ, ਬਹੁਤ ਛੋਟੇ ਪੱਥਰ ਸੀ, ਬਹੁਤ ਘੱਟ ਫੋਰਸ ਸੀ। ਐਤਕੀ ਤਾਂ ਬਹੁਤ ਜ਼ਿਆਦਾ ਫੋਰਸ ਆ, ਬਹੁਤ ਵੱਡੇ ਪੱਥਰ ਨੇ, ਕੰਕਰੀਟ ਦੀ ਕੰਧਾਂ ਨੇ, ਵੱਡੇ ਵੱਡੇ ਕਿੱਲ ਗੱਡੇ ਹੋਏ ਨੇ ਅਤੇ ਅੱਥਰੂ ਗੈਸ ਦੇ ਗੋਲੇ ਦੇਖ ਲਓ ਕਿੰਨੇ ਜ਼ਿਆਦਾ ਧਮਾਕੇ ਹੁੰਦੇ ਨੇ, ਅਸਲੀ ਗੋਲੀਆਂ ਚੱਲਦੀਆਂ ਨੇ ਅਤੇ ਕਿਵੇਂ ਨੌਜਵਾਨਾਂ ਨੂੰ ਫੜਿਆ ਜਾਂਦਾ। ਐਨ ਐਸ ਏ ਪਹਿਲਾਂ ਕਹਿੰਦੇ ਲਾਉਣੀ ਆ, ਹੁਣ ਚਲੋ ਪਿੱਛੇ ਹਟ ਗਏ। ਗਾਹਾਂ ਹੋਰ ਆਹ ਸ਼ੰਭੂ ਬਾਰਡਰ ਭੰਨਣ ਤੋਂ ਬਾਅਦ ਗਾਹਾਂ ਦੋ ਹੋਰ ਬਾਰਡਰ ਲਾਏ ਹੋਏ ਨੇ, ਉੱਥੇ ਵੀ ਸਮਾਂ ਰੁਕਣਾ ਪੈਣਾ, ਉਹ ਵੀ ਭੰਨਣੇ ਪੈਣੇ ਨੇ।
ਇਸ ਕਰਕੇ ਤੁਹਾਡਾ ਸਾਰਿਆਂ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਆ, ਸਾਰਿਆਂ ਦੀ ਸਾਂਝੀ ਲੜਾਈ ਆ ਇਹ। ਆਓ ਰਲ ਮਿਲ ਕੇ ਇਕੱਠੇ ਹੋ ਕੇ ਲੜੀਏ। ਅਤੇ ਪਿਛਲਾ ਅੰਦੋਲਨ ਤਾਂ ਤੁਹਾਡੇ ਸਾਹਮਣੇ ਤੇਰ੍ਹਾਂ ਮਹੀਨੇ ਚੱਲਿਆ, ਅੱਜ ਉਰੇ ਆਹ ਅੰਦੋਲਨ ਤਾਂ ਗਿਆਰ੍ਹਵਾਂ ਦਿਨ ਹੋਇਆ ਅੱਜ। ਅਤੇ ਇੰਨੇ ਨੀਵਾਂ ਤਾਂ ਆਪਾਂ ਨੂੰ ਸੋਚਣਾ ਨਹੀਂ ਚਾਹੀਦਾ। ਅਤੇ ਆਪਾਂ ਤਾਂ ਸੂਰਮਿਆਂ ਦੀ ਕੌਮ ਆ ਪੰਜਾਬੀ ਸਿੱਖ, ਹਮੇਸ਼ਾ ਆਪਣੇ ਹੱਕਾਂ ਲਈ ਲੜੇ ਹਾਂ, ਮਰੇ ਹਾਂ। ਇਸ ਕਰਕੇ ਆਪਾਂ ਨੂੰ ਡਰ ਕੇ ਘਰਾਂ 'ਚ ਨਹੀਂ ਬਹਿਣਾ ਚਾਹੀਦਾ, ਆਪਾਂ ਨੂੰ ਆਪਣਿਆਂ ਨਾਲ ਖੜ੍ਹਨਾ ਚਾਹੀਦਾ। ਧੰਨਵਾਦ ਜੀ।